ਉਹ ਕਦੋਂ ਕਿੱਥੇ ਪਹਿਲੀ ਵਾਰੀ ਉੱਡਿਆ ਜਹਾਜ਼, ਉਹ ਦਾਜ ਵਿੱਚ ਊਠ ਦੇਣੇ ਕਿੱਥੋਂ ਦਾ ਰਿਵਾਜ? ਵਿਸਥਾਰ ਨਾਲ ਦੱਸੋ ਪਿਆਰੇ ਬੱਚਿਓ, ਵਿਸਥਾਰ ਨਾਲ ਦੱਸੋ ਪਿਆਰੇ ਬੱਚਿਓ, ਉਹ ਪੋਰਸ ਨੂੰ ਕਿਹੜੀ ਗੱਲੋਂ ਮਾਸੀ ਭੁੱਲ ਗਈ? ਹਾਂਜੀ ਸਰ, ਕਿੱਤਾ ਵੀ ਚੇਂਜ ਕਰ ਲਿਆ ਅਤੇ ਉਹ ਜਿਹੜਾ ਛੋਟਾ ਹਾਥੀ ਚਲਾਉਂਦਾ ਸੀ ਸਰ, ਤੁਸੀਂ ਰਾਈਟ ਹੋ ਸਰ, ਛੋਟਾ ਹਾਥੀ ਚਲਾਉਂਦਾ ਸੀ ਮੈਂ, ਅਤੇ ਉਹ ਸਰ ਕਿਸੇ ਕਾਰਨ ਕਰਕੇ ਵੇਚਣਾ ਪਿਆ। ਹੁਣ ਮੈਂ ਸੇਲਜ਼ਮੈਨ ਹਾਂ, ਕਾਰ ਵਾਲੀ ਏਜੰਸੀ 'ਚ ਕੰਮ ਕਰਦਾ। ਹੋ ਸਮਾਂ ਆਉਣ ਦੇ ਸਲਾਮਾਂ ਦੇਖੀ ਕਰਦੇ, ਉਹ ਜਿਹੜੇ ਲੰਘਦੇ ਆ ਪਾਸਾ ਵੱਟ ਵੱਟ ਕੇ, ਰੇਸ ਲਾਵਾਂਗੇ ਤਾਂ ਸਿਰਾ ਹੀ ਕਰਾਵਾਂਗੇ, ਉਹ ਕੁਝ ਵੱਖਰਾ ਕਰਾਂਗੇ ਹਟ ਕੇ। ਪੇਮੈਂਟ ਦੀ ਸਪੋਰਟ ਨਹੀਂ ਹੁੰਦੀ ਕਿਉਂਕਿ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਆ ਨਾ। ਜੇ ਪੇਮੈਂਟ ਦੀ ਸਪੋਰਟ ਹੁੰਦੀ ਹੈ ਤਾਂ ਜੇ ਕੋਈ ਕੰਪਨੀ ਮੈਨੂੰ ਪੇਮੈਂਟ ਦੀ ਸਪੋਰਟ ਕਰਦੀ ਹੈ, ਜੇ ਕੋਈ ਟਾਈ ਅਪ ਕਰਦੀ ਹੈ, ਕੋਈ ਬਾਊਂਡੇਸ਼ਨ ਕਰਦੀ ਹੈ, ਤਾਂ ਮੈਂ ਉਹਨਾਂ ਦੇ ਨਾਲ ਖਰਾ ਉਤਰਨ ਦੀ ਕੋਸ਼ਿਸ਼ ਕਰਾਂ। ਲੋਕ ਸੁਣਦੇ ਅਸਲੇ ਵਾਲੇ ਗਾਣੇ ਸੁਣਦੇ ਤਾਂ ਤਾਂ ਹੀ ਆਰਟਿਸਟ ਗਾਉਂਦੇ ਆ। ਜੇ ਸੁਣਨ ਨਾ, ਜੇ ਸ਼ਰਾਬ ਵਾਲੇ ਗਾਣੇ ਸੁਣਨ ਨਾ, ਤਾਂ ਨਹੀਂ ਓਬਵੀਅਸਲੀ ਕੋਈ ਕਲਾਕਾਰ ਨਹੀਂ ਗਾਏਗਾ। ਤੂੰ ਸਾਡੇ ਨਾਲ ਖੇਡ ਗਿਓ ਚਾਲ ਵੇ, ਤੂੰ ਸਾਡਾ ਕੀਤਾ ਮੰਦੜਾ ਜਿਹਾ ਹਾਲ ਵੇ, ਵੇ ਮੈਨੂੰ ਕੀ ਪਤਾ ਸੀ ਹਾਏ ਵੇ ਤੇਰੇ ਦਿਲ ਵਿੱਚ ਚੋਰ ਸੀ।
ਤੁਸੀਂ ਜੁੜੇ ਹੋ MG telecast ਦੇ ਨਾਲ। ਦੋਸਤੋ, ਲੰਬਾ ਅਰਸਾ ਪਹਿਲਾਂ ਤੁਸੀਂ ਇਸੇ ਨੌਜਵਾਨ ਦੀ ਇੱਕ ਮੁਲਾਕਾਤ ਵੇਖੀ ਸੀ MG telecast ਉੱਪਰ। ਇੱਕ ਅਰਸਾ ਬੀਤ ਗਿਆ ਹੈ, ਇਹ ਮਾਰਕੀਟ ਦੇ ਵਿੱਚੋਂ ਗਾਇਬ ਰਹੇ। ਅੱਜ ਸਬੱਬ ਨਾਲ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਅਸੀਂ ਗੱਲਾਂ ਬਾਤਾਂ ਕਰ ਰਹੇ ਸੀ, ਸੋਚਿਆ ਕਿਉਂ ਨਾ ਜਿਹੜੀਆਂ ਗੱਲਾਂ ਬਾਤਾਂ ਅਸੀਂ ਸਾਂਝੀਆਂ ਕਰਨੀਆਂ ਉਹ ਦਰਸ਼ਕਾਂ ਦੇ ਨਾਲ ਵੀ ਉਹਨਾਂ ਦੀ ਸਾਂਝ ਪਾ ਲਈ ਜਾਵੇ। ਸੋ ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ navdeep navi ਹੋਰਾਂ ਦਾ। ਇਹਨਾਂ ਦੀ ਆਵਾਜ਼ ਸੁਣ ਕੇ ਪਹਿਚਾਣ ਤੁਹਾਨੂੰ ਆਪਣੇ ਆਪ ਆ ਜਾਣੀ ਹੈ, ਕਿਉਂਕਿ ਇਹਨਾਂ ਨੇ ਗੀਤ ਬੜੇ ਖੂਬਸੂਰਤ ਪਹਿਲਾਂ ਵੀ ਇਸੇ ਮੁਲਾਕਾਤ ਦੇ ਵਿੱਚ MG telecast ਦੀ ਇੱਕ ਮੁਲਾਕਾਤ ਦੇ ਵਿੱਚ ਇਹਨਾਂ ਨੇ ਸੁਣਾਏ ਸੀ। ਨਵਦੀਪ, MG telecast ਦੇ ਵਿਹੜੇ ਵਿੱਚ ਸਵਾਗਤ ਹੈ ਬੱਚੇ।
MG telecast ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੈਨੂੰ ਦੁਬਾਰਾ ਰੂਬਰੂ ਕਰਵਾਇਆ ਜੀ।
ਨਵਦੀਪ, ਪਹਿਲਾਂ ਤੁਸੀਂ ਤੁਹਾਡੀ ਮੁਲਾਕਾਤ ਦੇ ਵਿੱਚ ਦਰਸ਼ਕਾਂ ਨੇ ਵੀ ਸੁਣਿਆ, ਤੁਸੀਂ ਵੀ ਅਕਸਰ ਜਿਹੜਾ ਹੈਗਾ, ਜਿਹੜਾ ਪਹਿਲਾਂ ਤੁਹਾਡਾ ਕਿੱਤਾ ਸੀ ਉਹ ਛੋਟਾ ਹਾਥੀ ਚਲਾਉਂਦੇ ਸੀਗੇ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਮਾਰਕੀਟ ਦੇ ਵਿੱਚੋਂ ਗਾਇਬ ਰਹੇ ਹੋ, ਕਿਤੇ ਵੀ ਨਜ਼ਰ ਨਹੀਂ ਆਏ। ਕੀ ਗੱਲ, ਕਿੱਤਾ ਚੇਂਜ ਕਰ ਲਿਆ?
ਹਾਂਜੀ ਸਰ, ਕਿੱਤਾ ਵੀ ਚੇਂਜ ਕਰ ਲਿਆ ਅਤੇ ਉਹ ਜਿਹੜਾ ਛੋਟਾ ਹਾਥੀ ਚਲਾਉਂਦਾ ਸੀ ਸਰ, ਤੁਸੀਂ ਰਾਈਟ ਹੋ ਸਰ, ਛੋਟਾ ਹਾਥੀ ਚਲਾਉਂਦਾ ਸੀ ਮੈਂ, ਅਤੇ ਉਹ ਸਰ ਕਿਸੇ ਕਾਰਨ ਕਰਕੇ ਵੇਚਣਾ ਪਿਆ। ਹੁਣ ਮੈਂ ਸੇਲਜ਼ਮੈਨ ਹਾਂ, ਕਾਰ ਵਾਲੀ ਏਜੰਸੀ 'ਚ ਕੰਮ ਕਰਦਾ ਜੀ।
ਜ਼ਿੰਦਗੀ ਕਿਵੇਂ ਚੱਲੀ?
ਜ਼ਿੰਦਗੀ ਸਰ ਚੱਲ ਰਹੀ ਹੈ, ਬਸ ਦੋ ਟਾਈਮ ਦੀ ਰੋਟੀ ਮਿਲੀ ਜਾਂਦੀ, ਰੱਬ ਪਰਮਾਤਮਾ ਦੇਈ ਜਾਂਦਾ, ਬਸ ਸਹੀ ਹੈ, ਚੱਲ ਰਹੀ।
ਗਾਇਕੀ ਦਾ ਸ਼ੌਕ ਕਿਵੇਂ ਚੱਲਿਆ?
ਗਾਇਕੀ ਸਰ ਨਾਲ ਨਾਲ ਜਦੋਂ ਕੋਈ ਟਾਈਮ ਮਿਲਦਾ ਜਾਂ ਕੋਈ ਪਰਸਨ ਕਹਿੰਦਾ ਮੈਂ ਤੁਹਾਡਾ ਗਾਣਾ ਕਰਦਾ, ਉਹ ਵੀ ਜੇ ਕੋਈ ਰਿਸਪੋਂਸ ਮਿਲਦਾ ਜਾਂ ਕੋਈ ਮੈਨੂੰ ਕੋਈ ਦਿਨ ਮੈਨੂੰ ਹੈਲਪ ਕਰਦੇ ਤਾਂ ਅਸੀਂ ਗਾਣਾ ਵੀ ਨਾਲ ਕਰਦੇ, ਨਾਲ ਨਾਲ ਆਪਦੀ ਜ਼ਿੰਦਗੀ ਵੀ ਚੱਲ ਰਹੀ ਹੈ ਜੀ।
ਮੈਂ ਚਾਹੁੰਦਾ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਜਿਹੜੇ ਹੈਗਾ ਕਿਸੇ ਗੀਤ ਦੇ ਰਾਹੀਂ ਸਾਂਝ ਪਾਓ, ਕਿਉਂਕਿ ਦਰਸ਼ਕਾਂ ਨੇ ਨਾ ਜਿਹੜੇ ਹੈਗਾ ਤੁਹਾਡੀ ਆਵਾਜ਼ ਸੁਣੀ ਨੂੰ ਦੇਰ ਹੋ ਗਈ ਹੈ। ਨਵੇਂ ਬਹੁਤ ਸਾਰੇ ਲੱਖਾਂ ਦਰਸ਼ਕ ਨਵੇਂ ਹੋਣਗੇ ਜਿਨ੍ਹਾਂ ਨੇ ਤੁਹਾਨੂੰ ਨਹੀਂ ਸੁਣਿਆ। ਮੈਂ ਚਾਹੁੰਦਾ ਕਿਸੇ ਖੂਬਸੂਰਤ ਗੀਤ ਦੇ ਨਾਲ
ਸਰ, ਇੱਕ ਨਾ MG7 production 'ਤੇ ਇੱਕ ਮੇਰਾ ਗਾਣਾ ਰਿਲੀਜ਼ ਕੀਤਾ ਸੀ ਘੁਮਾਣ ਸਰ ਜੀ ਨੇ, ਉਹ ਗਾਣਾ ਸੀਗਾ ਸਟਰਗਲਰ, ਉਹ ਗਾਣਾ ਸੁਣਾਉਣਾ ਤੁਹਾਨੂੰ ਮੈਂ।
ਜੀ।
ਹੋ ਸਮਾਂ ਆਉਣ ਦੇ ਸਲਾਮਾਂ ਦੇਖੀ ਕਰਦੇ, ਉਹ ਜਿਹੜੇ ਲੰਘਦੇ ਆ ਪਾਸਾ ਵੱਟ ਵੱਟ ਕੇ, ਰੇਸ ਲਾਵਾਂਗੇ ਤਾਂ ਸਿਰਾ ਹੀ ਕਰਾਵਾਂਗੇ, ਉਹ ਕੁਝ ਵੱਖਰਾ ਕਰਾਂਗੇ ਹਟ ਕੇ। ਉਹ ਸਿਰ ਰਹਿਮਤਾਂ ਦਾ ਹੱਥ ਰੱਖੀ ਮਾਲਕਾ, ਸਿਰ ਰਹਿਮਤਾਂ ਦਾ ਹੱਥ ਰੱਖੀ ਮਾਲਕਾ, ਉਹ ਸਿਰ ਰਹਿਮਤਾਂ ਦਾ ਹੱਥ ਰੱਖੀ ਮਾਲਕਾ। ਉਹ ਝੰਡੇ ਸਿਖਰਾਂ ਤੇ ਜਾ ਕੇ ਗੱਡਾਂਗੇ, ਉਹ ਕਰ ਮਿਹਨਤਾਂ ਸਟਾਰ ਅਸੀਂ ਬਣਨਾ, ਉਹ ਪੱਕੀ ਹਿੰਡਿਆ ਪੁਗਾ ਕੇ ਛੱਡਾਂਗੇ, ਉਹ ਪੱਕੀ ਹਿੰਡਿਆ ਪੁਗਾ ਕੇ ਛੱਡਾਂਗੇ।
ਬਹੁਤ ਖੂਬਸੂਰਤ। ਜਦੋਂ ਕੋਈ ਵਿਅਕਤੀ ਹਿੰਡ ਕਰ ਲਵੇ, ਜਿੱਦ ਕਰ ਲਵੇ ਵੀ ਮੈਂ ਆਹ ਕੰਮ ਕਰਨਾ ਹੈ, ਤਾਂ ਫਿਰ ਜ਼ਿੰਦਗੀ ਦੇ ਵਿੱਚ ਕਦੇ ਵੀ ਮੰਜ਼ਿਲ ਜਿਹੜੀ ਹੈ ਉਹਦੇ ਤੋਂ ਦੂਰ ਨਹੀਂ ਰਹਿੰਦੀ। ਖੁਸ਼ੀ ਦੀ ਗੱਲ ਹੈ, ਸਾਡੀਆਂ ਦੁਆਵਾਂ ਨੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਮੰਜ਼ਿਲ ਦੇ ਉੱਤੇ ਜਲਦੀ ਪਹੁੰਚੋ, ਨੇੜੇ ਪਹੁੰਚੋ। ਨਵਦੀਪ, ਜਿਹੜਾ ਗਾਇਕੀ ਦਾ ਜਿਹੜਾ ਦੌਰ ਹੈ ਉਹ ਕਿਵੇਂ ਚੱਲਦਾ ਹੈ, ਸ਼ੌਕ ਕਿਵੇਂ ਚੱਲਿਆ ਇਸ ਵੇਲੇ?
ਸਰ, ਸ਼ੌਂਕ ਫੈਮਿਲੀ ਨੂੰ ਵੀ ਦੇਖਣਾ ਪੈਂਦਾ, ਨਾਲ ਨਾਲ ਫੈਮਿਲੀ ਵੀ ਹੈ ਨਾ, ਫੈਮਿਲੀ ਨੂੰ ਵੀ ਹੈਂਡਲ ਕਰਨਾ ਪੈਂਦਾ, ਨਾਲ ਨਾਲ ਗਾਇਕੀ ਵੀ ਚੱਲ ਰਹੀ ਹੈ। ਜਦੋਂ ਗਾਣਾ ਗਾਉਣ ਦਾ ਟਾਈਮ ਮਿਲਦਾ, ਗਾਣਾ ਰਿਕਾਰਡ ਦਾ ਕਰਾਉਣ ਦਾ ਟਾਈਮ ਮਿਲਦਾ, ਉਦੋਂ ਗਾਣਾ ਵੀ ਰਿਕਾਰਡ ਕਰਾਉਂਦੇ ਹਾਂ। ਜਦੋਂ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਦਾ ਟਾਈਮ ਮਿਲਦਾ, ਫੈਮਿਲੀ ਨਾਲ ਟਾਈਮ ਸਪੈਂਡ ਕਰਦੇ ਹਾਂ।
ਫੈਮਿਲੀ ਵੱਲੋਂ ਪੂਰਾ ਰਿਸਪੌਂਸ ਹੈ ਕਿ ਵਿਰੋਧ ਹੈ ਕੁਛ?
ਨਹੀਂ ਸਰ, ਫੈਮਿਲੀ ਪੂਰੀ ਸਪੋਰਟ ਕਰਦੀ ਹੈ। ਬਸ ਸਪੋਰਟ ਬਸ ਮਤਲਬ ਪੇਮੈਂਟ ਦੀ ਸਪੋਰਟ ਨਹੀਂ ਹੁੰਦੀ, ਕਿਉਂਕਿ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਆ ਨਾ। ਜੇ ਪੇਮੈਂਟ ਦੀ ਸਪੋਰਟ ਹੁੰਦੀ ਹੈ ਤਾਂ ਜੇ ਕੋਈ ਕੰਪਨੀ ਮੈਨੂੰ ਪੇਮੈਂਟ ਦੀ ਸਪੋਰਟ ਕਰਦੀ ਹੈ, ਜੇ ਕੋਈ ਟਾਈ ਅਪ ਕਰਦੀ ਹੈ, ਕੋਈ ਬਾਊਂਡੇਸ਼ਨ ਕਰਦੀ ਹੈ, ਤਾਂ ਮੈਂ ਉਹਨਾਂ ਦੇ ਨਾਲ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਜੀ।
ਪਰ ਇੱਕ ਹੈ ਨਾ, ਜਦੋਂ ਕੰਪਨੀ ਬਾਊਂਡ ਕਰਦੀ ਹੈ ਫਿਰ ਕੁਦਰਤੀ ਗੱਲ ਹੈ ਘਰ ਬਾਰ ਛੱਡ ਕੇ ਅਤੇ ਕੰਪਨੀ ਦੇ ਕੋਲ ਅਕਸਰ ਜਿਹੜਾ ਹੈਗਾ ਉਹ ਰਹਿਣਾ ਪੈਂਦਾ ਹੈ। ਕੰਪਨੀ ਕਹਿੰਦੀ ਹੈ ਵੀ ਰਿਆਜ਼ ਕਰੋ, ਮਿਹਨਤ ਕਰੋ ਸਾਡੇ ਕੋਲ ਆ ਕੇ। ਤਾਂ ਪਰਿਵਾਰ ਦੇ ਨਾਲ ਜੇ ਕੋਈ ਕੰਪਨੀ ਤੁਹਾਡੇ ਨਾਲ ਕੋਈ ਬਾਊਂਡ ਵੀ ਕਰਦੀ ਹੈ ਤਾਂ ਇਸ ਤਰ੍ਹਾਂ ਫਿਰ ਘਰ ਛੱਡ ਕੇ ਜਾਇਆ ਜਾ ਸਕਦਾ?
ਹਾਂ ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਸਰ, ਨਹੀਂ ਘਰ ਛੱਡ ਕੇ ਤਾਂ ਨਹੀਂ ਜਾਇਆ ਜਾ ਸਕਦਾ। ਜਦੋਂ ਆਪਾਂ ਸਰ ਮੈਂ ਜੋਬ ਕਰ ਰਿਹਾ ਨਾ, ਜੇ ਕੋਈ ਕੰਪਨੀ ਮੇਰੇ ਪਰਿਵਾਰ ਦਾ ਖਰਚਾ ਵਗੈਰਾ ਮਾਣਾ, ਮੇਰਾ ਖਰਚਾ, ਮੇਰੇ ਪਰਿਵਾਰ ਦਾ ਖਰਚਾ ਚੱਕਦੀ ਹੈ, ਤਾਂ ਆਪਾਂ ਕੋਈ ਦਿੱਕਤ ਨਹੀਂ ਸਰ, ਜਿੱਥੇ ਕਹਿਣਗੇ ਆਪਾਂ ਉੱਥੇ ਰਹਿਣ ਨੂੰ ਤਿਆਰ ਹਾਂ।
ਕਿੰਨੇ ਕੁ ਗੀਤ ਤੁਹਾਡੇ ਜਿਹੜੇ ਹੁਣ ਤੱਕ ਆ ਚੁੱਕੇ ਆ?
ਸਰ, ਮੇਰੇ 6-7 ਗੀਤ ਆ ਚੁੱਕੇ ਆ ਅਤੇ ਜਿਹਦੇ ਵਿੱਚੋਂ ਇੱਕ ਮੈਂ ਜਿਹੜਾ ਤੁਹਾਨੂੰ ਸੁਣਾ ਚੁੱਕਿਆ ਜੀ, ਇੱਕ ਮੇਰਾ ਬ੍ਰੈਂਡ Song ਆਇਆ ਸੀਗਾ, ਜਿਹੜਿਆਂ ਬ੍ਰੈਂਡਾਂ ਦੀ ਤੂੰ ਗੱਲ ਕਰਦੀ ਬਿੱਲੋ ਸਾਡੇ ਨਰਮੇ ਦੇ ਬਣੇ ਹੋਏ ਆ। ਅਤੇ ਇੱਕ ਹੁਣੀ ਮੇਰਾ 17 ਅਕਤੂਬਰ ਨੂੰ ਰਿਲੀਜ਼ ਹੋਇਆ ਗਾਣਾ ਕਾਨਪੁਰੇ ਵਾਲਾ, ਉਹ ਵੀ ਬਹੁਤ ਸੋਹਣਾ, ਉਹਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਜੋ ਸੀਗਾ।
ਸਭ ਤੋਂ ਵੱਧ ਜਿਹੜਾ ਰਿਸਪੌਂਸ ਤੁਹਾਡੇ ਕਿਹੜੀ ਗੀਤ ਨੂੰ ਮਿਲਿਆ ਅਤੇ ਕਿਹੜੀ ਕੰਪਨੀ ਵੱਲੋਂ ਮਿਲਿਆ?
ਸਰ, ਸਭ ਤੋਂ ਜ਼ਿਆਦਾ ਰਿਸਪੋਂਸ ਮੈਨੂੰ MG7 production 'ਤੇ ਜਿਹੜਾ ਗੀਤ ਕੀਤਾ ਜੀ, ਉਹ ਗਾਣਾ ਆਪਣਾ ਸੀਗਾ ਸਟਰਗਲਰ, ਉਹਨੂੰ ਬਹੁਤ ਜ਼ਿਆਦਾ ਰਿਸਪੋਂਸ ਮਿਲਿਆ ਜੀ। ਅਤੇ ਉਸ ਤੋਂ ਬਾਅਦ ਹੁਣ ਅਸੀਂ ਕੀਤਾ ਜੀ ਗੁਰੀ ਬੁਰਜ ਗਿੱਲ ਚੈਨਲ 'ਤੇ ਰਿਲੀਜ਼ ਕੀਤਾ ਗਿਆ ਗਾਣਾ ਕਾਨਪੁਰੇ ਵਾਲਾ, ਬਹੁਤ ਸੋਹਣਾ ਗਾਣਾ ਜੀ ਉਹ ਸੀਗਾ। ਨੀ ਤੂੰ ਸਾਡੀ ਐ, ਤੂੰ ਸਾਡੀ ਬਿੱਲੋ ਰਹਿਣਾ ਨੀ, ਹੱਥ ਸਾਡੇ ਨਾਂ ਦਾ ਚੂੜਾ ਤੇਰੇ ਪੈਣਾ ਨੀ। ਨੀ ਤੂੰ ਸਾਡੀ ਐ, ਤੂੰ ਸਾਡੀ ਬਿੱਲੋ ਰਹਿਣਾ ਨੀ, ਹੱਥ ਸਾਡੇ ਨਾਂ ਦਾ ਚੂੜਾ ਤੇਰੇ ਪੈਣਾ ਨੀ। ਓ ਤੇਰੇ ਮੇਰੇ ਵਿੱਚ ਜਿਹੜਾ ਆ ਗਿਆ, ਤੇਰੇ ਮੇਰੇ ਵਿੱਚ ਜਿਹੜਾ ਆ ਗਿਆ, ਵੇਖੀ ਕਿਵੇਂ ਦੇੜਦਾ ਮੈਂ ਚੰਮ ਬੱਲੀਏ।
ਮੈਂ ਵੀ ਫਿਰਦਾ ਸੀ ਮੁੱਠੀਆਂ 'ਚ ਥੁੱਕੀ, ਉਹ ਕਦੋਂ ਕਾਨਪੁਰੇ ਵਾਲਾ ਆਹੂ ਕੰਮ ਬੱਲੀਏ। ਨੀ ਮੈਂ ਵੀ ਫਿਰਦਾ ਸੀ ਮੁੱਠੀਆਂ 'ਚ ਥੁੱਕੀ, ਉਹ ਕਦੋਂ ਕਾਨਪੁਰੇ ਵਾਲਾ ਆਹੂ ਕੰਮ ਬੱਲੀਏ।
ਕਦੀ ਗੀਤਾਂ ਦੀ ਚੋਣ ਵੇਲੇ ਸੋਚਿਆ ਹੈ ਕਿ ਜਿਹੜੀ ਕਾਨਪੁਰੇ ਵਾਲੇ ਜਿਹੜੇ ਕੱਟਿਆਂ ਦੀ ਤੁਸੀਂ ਬਾਤ ਪਾ ਰਹੇ ਹੋ ਵੀ ਇਹਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਹੈ, ਵੀ ਇਹ ਜਿਹੜੇ ਹੈਗੇ ਆ ਇਹਨਾਂ ਤੋਂ ਅਵਾਇਡ ਕਰਨਾ ਚਾਹੀਦਾ ਹੈ, ਜਾਂ ਕੇਵਲ ਇੱਕ ਵਾਰੀ ਮੋਟਿਵ ਹੈ ਕਿ ਮੈਂ ਜਿਹੜਾ ਜ਼ਿੰਦਗੀ 'ਚ ਅੱਗੇ ਆਵਾਂ, ਆਪਣੀ ਮੰਜ਼ਿਲ ਦੇ ਨੇੜੇ ਪਹੁੰਚਾਂ, ਤਰੀਕਾ ਚਾਹੇ ਕੋਈ ਹੋਵੇ?
ਨਹੀਂ ਸਰ, ਉਹ ਨਹੀਂ, ਉਹ ਮੋਟਿਵ ਨਹੀਂ ਕਹਿ ਸਕਦੇ, ਕਿਉਂਕਿ ਲੋਕ ਸੁਣਦੇ ਆ ਸਰ ਇਸ ਚੀਜ਼ ਨੂੰ। ਲੋਕ ਸੁਣਦੇ, ਅਸਲੇ ਵਾਲੇ ਗਾਣੇ ਸੁਣਦੇ ਅਤੇ ਤਾਂ ਹੀ ਆਰਟਿਸਟ ਗਾਉਂਦੇ ਆ। ਜੇ ਸੁਣਨ ਨਾ, ਜੇ ਸ਼ਰਾਬ ਵਾਲੇ ਗਾਣੇ ਸੁਣਨ ਨਾ, ਤਾਂ ਨਹੀਂ, ਓਬਵੀਅਸਲੀ ਕੋਈ ਕਲਾਕਾਰ ਨਹੀਂ ਗਾਏਗਾ। ਜੇ ਕੋਈ ਗੁਰਬਾਣੀ ਸੁਣਦਾ ਤਾਂ ਕੋਈ ਗੁਰਬਾਣੀ ਤਾਂ ਹੀ ਗਾਈ ਜਾਂਦੀ ਹੈ ਨਾ। ਜੇ ਕੋਈ ਚੀਜ਼ ਸੁਣੀ ਜਾਂਦੀ ਸਰ, ਉਹਨੂੰ ਗਾਇਆ ਜਾਂਦਾ। ਮੇਰਾ ਮੋਟਿਵ ਇਹ ਨਹੀਂ ਕਿ ਮੈਂ ਅਸਲੇ ਦੇ ਗਾਣੇ ਅੱਗੇ ਆਵਾਂ, ਮੈਂ ਸੱਭਿਆਚਾਰਕ ਗਾ ਕੇ ਵੀ, ਮੈਂ ਸੱਭਿਆਚਾਰਕ ਰਣਜੀਤ ਬਾਵੇ ਨੂੰ ਵੀ ਸੁਣਿਆ, ਉਹਨਾਂ ਦਾ ਗਾਣਾ ਸੀਗਾ, ਉਹ ਕਦੋਂ ਕਿੱਥੇ ਪਹਿਲੀ ਵਾਰੀ ਉੱਡਿਆ ਜਹਾਜ਼, ਉਹ ਦਾਜ ਵਿੱਚ ਊਠ ਦੇਣੇ ਕਿੱਥੋਂ ਦਾ ਰਿਵਾਜ। ਉਹ ਕਦੋਂ ਕਿੱਥੇ ਪਹਿਲੀ ਵਾਰੀ ਉੱਡਿਆ ਜਹਾਜ਼, ਉਹ ਦਾਜ ਵਿੱਚ ਊਠ ਦੇਣੇ ਕਿੱਥੋਂ ਦਾ ਰਿਵਾਜ। ਵਿਸਥਾਰ ਨਾਲ ਦੱਸੋ ਪਿਆਰੇ ਬੱਚਿਓ, ਵਿਸਥਾਰ ਨਾਲ ਦੱਸੋ ਪਿਆਰੇ ਬੱਚਿਓ। ਉਹ ਪੋਰਸ ਨੂੰ ਕਿਹੜੀ ਗੱਲੋਂ ਮਾਸੀ ਭੁੱਲ ਗਈ, ਉਹ ਖੌਰੇ ਕਿਹੜੇ ਰਾਜਿਆਂ ਦੇ ਰੱਟੇ ਮਰਵਾਤੇ, ਅੱਜ ਦੇ ਜਵਾਕਾਂ ਨੂੰ 84 ਭੁੱਲ ਗਈ ਹੋ।
ਬਹੁਤ ਅੱਛੇ। ਰਣਜੀਤ ਬਾਵਾ ਜੀ ਬੜੇ ਬੁਲੰਦ ਆਵਾਜ਼ ਦੇ ਮਾਲਕ ਹੈ, ਬੜੇ ਖੂਬਸੂਰਤ ਉਹਨਾਂ ਦੇ ਗੀਤਾਂ ਦੀ ਚੋਣ ਵੀ ਹੈ।
ਹਾਂਜੀ, ਉਸਤਾਦ ਆ ਸਰ ਆਪਣੇ।
ਪਰ ਇੱਕ ਗੱਲ ਹੈ, ਜਿਹੜੀ ਆਪਾਂ ਹਥਿਆਰਾਂ ਦੀ ਗੱਲ ਕਰਦੇ ਹਾਂ, ਹਥਿਆਰਾਂ ਦੀ ਜਿਹੜੀ ਹੈਗੀ ਆ ਵਰਤੋਂ, ਇਹ ਮੈਂ ਨਹੀਂ ਕਹਿੰਦਾ ਕਿ ਨਹੀਂ ਚਾਹੀਦੀ, ਹਥਿਆਰਾਂ ਦੀ ਵਰਤੋਂ ਚਾਹੀਦੀ ਹੈ, ਉਹਨਾਂ ਦੀ ਵੱਖ-ਵੱਖ ਜਗ੍ਹਾ ਦੇ ਉੱਤੇ ਨਿਰਭਰ ਕਰਦਾ। ਹੁਣ ਅਸੀਂ ਸਰਹੱਦਾਂ ਦੇ ਉੱਤੇ ਜਿਹੜੇ ਹੈਗਾ ਹੈ ਹਥਿਆਰਾਂ ਦੀ ਇਸਤੇਮਾਲ ਕੀਤੀ ਜਾਂਦੀ ਹੈ ਆਪਦੀ ਸੁਰੱਖਿਆ ਵਾਸਤੇ, ਆਪ ਆਤਮ ਰੱਖਿਆ ਵਾਸਤੇ ਜਿਹੜੀ ਉਸ।
ਉੱਥੇ ਹੈ ਤਿਆਰ।
ਪਰ ਜਿਹੜੀ ਜੇ ਫੁਕਰਾਪੰਥੀ ਦੇ ਵਿੱਚ ਜਿਹੜੇ ਹੈਗੇ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾਵੇ, ਮੇਰੇ ਖਿਆਲ ਦੇ ਵਿਚਕਾਰ ਉਹ ਸ਼ੋਭਾ ਨਹੀਂ ਦਿੰਦਾ ਅਤੇ ਉਹ ਨਵੀਂ ਯੂਥ ਨੂੰ ਵਿਗਾੜਦਾ ਵੀ ਹੈ। ਤੁਸੀਂ ਕੀ ਮਹਿਸੂਸ ਕਰਦੇ ਹੋ?
ਨਹੀਂ ਸਰ, ਆਪਦਾ ਆਪਦਾ ਸਰ ਦੇਖਣ ਦਾ ਜ਼ਰੀਆ ਹੁੰਦਾ ਨਾ। ਜੇ ਉਹਨੇ ਹਥਿਆਰ 'ਤੇ ਗਾਣਾ ਗਾਤਾ, ਉਹ ਕਿਸੇ ਮਾਰਨ ਵਾਸਤੇ ਤਾਂ ਨਹੀਂ ਨਾ ਗਾਇਆ ਕਿਸੇ ਆਰਟਿਸਟ ਨੇ। ਉਹਦਾ ਇੱਕ ਜ਼ਰੀਆ, ਉਹ ਲੋਕ ਪਸੰਦ ਕਰ ਰਹੇ, ਉਹ ਗਾ ਰਹੇ ਆ। ਮੈਂ ਮੰਨਦਾ ਸਰ ਇਸ ਚੀਜ਼ ਨੂੰ ਵੀ ਹਥਿਆਰਾਂ 'ਤੇ ਗਾਣੇ ਨਹੀਂ ਗਾਉਣੇ ਚਾਹੀਦੇ ਹੈ ਨਾ, ਨਹੀਂ ਗਾਉਣੇ ਚਾਹੀਦੇ, ਪਰ ਹਥਿਆਰਾਂ ਵਾਲੇ ਗਾਣੇ ਲੋਕ ਜ਼ਿਆਦਾ ਸੁਣਦੇ ਆ। ਮੈਂ ਇਸ ਚੀਜ਼ ਨੂੰ ਮੈਂ ਹਾਈਲਾਈਟ ਨਹੀਂ ਕਰ ਰਿਹਾ ਵੀ ਹਥਿਆਰਾਂ ਵਾਲੇ ਗਾਣੇ ਆਉਣੇ ਚਾਹੀਦੇ। ਸੱਭਿਆਚਾਰਕ ਵੀ ਬਹੁਤ ਇਹੋ ਜਿਹੇ ਲੋਕ ਬੈਠੇ ਜਿਹੜੇ ਨੋਨ ਕਮਰਸ਼ੀਅਲ ਗਾਣੇ ਵੀ ਸੁਣਦੇ ਆ। ਜਿਵੇਂ ਰਣਜੀਤ ਬਾਵਾ ਦਾ ਲਾਹੌਰ ਗਾਣਾ ਆਇਆ ਸੀਗਾ, ਰਣਜੀਤ ਬਾਵਾ ਭਾਜੀ ਦਾ ਇੱਕ ਗਾਣਾ ਸੀਗਾ, ਜੀਨ ਗਾਣਾ ਆਇਆ ਸੀਗਾ, ਉਹ ਵੀ ਬਹੁਤ ਸੁਣਿਆ, ਜਿੰਨੇ ਦੀ ਤੇਰੀ ਜੀਨ ਕੁੜੀਏ, ਸਾਰੀ ਫੈਮਿਲੀ ਦੇ ਕੱਪੜੇ ਆ ਜਾਂਦੇ। ਐਵੇਂ ਫੈਮਿਲੀ ਸੱਭਿਆਚਾਰਕ ਵੀ ਗਾਣੇ ਆਉਂਦੇ ਆ ਜੀ।
ਹਾਂ, ਨਹੀਂ, ਬਹੁਤ ਵਧੀਆ ਗੱਲ ਹੈ। ਜਿਹੜੀ ਦਰਅਸਲ ਤੁਸੀਂ ਐਂ ਦੇਖੋ, ਜਿਹੜੇ ਗੀਤ ਹੈ ਸਾਡੀ ਯੂਥ ਉਹਨੂੰ ਕਾਪੀ ਕਰਦੀ ਆ।
ਹਾਂਜੀ ਹਾਂਜੀ।
ਜੇ ਚੰਗਾ ਅਸੀਂ ਪਰੋਸਾਂਗੇ ਤਾਂ ਸਾਡੀ ਯੂਥ ਜਿਹੜੀ ਹੈ ਉਹ ਸਾਡੇ ਆਉਣ ਵਾਲੇ ਕੱਲ੍ਹ ਦਾ ਜਿਹੜਾ ਸਮਾਜ ਹੈ ਉਹਦਾ ਮੁਹਾਂਦਰਾ ਜਿਹੜਾ ਹੈ ਬੜਾ ਖੂਬਸੂਰਤ ਹੋਏਗਾ।
ਹਾਂਜੀ ਹਾਂਜੀ।
ਅਸੀਂ ਚੰਗਾ ਸਮਾਜ ਸਿਰਜ ਸਕਦੇ ਹਾਂ। ਜੇ ਅਸੀਂ ਹਥਿਆਰਾਂ ਵਾਲੇ ਗੀਤਾਂ ਦੇ ਨਾਲ ਜਾਂ ਅਸੀਂ ਕੁਝ ਜਿਹੜੇ ਹੈਗੇ ਆ ਅਸ਼ਲੀਲਤਾ ਵਾਲੇ ਜਿਹੜੇ ਹੈਗੇ ਵਿਸ਼ੇ ਉਹ ਯੂਥ ਦੇ ਸਾਹਮਣੇ ਪਰੋਸਾਂਗੇ ਤਾਂ ਕੁਦਰਤੀ ਗੱਲ ਹੈ ਕਿ ਯੂਥ ਜਿਹੜੀ ਹੈਗੀ ਆ, ਕਿਉਂਕਿ ਉਹ ਉਮਰ ਬੜੀ ਖਤਰਨਾਕ ਹੁੰਦੀ, ਯੂਥ ਦੇ ਵੱਸ ਦੀ ਗੱਲ ਨਹੀਂ। ਉਸ ਉਮਰ ਦੇ ਵਿੱਚ, ਨੌਜਵਾਨੀ ਦੀ ਉਮਰ ਵਿੱਚ ਤੁਸੀਂ ਵੀ ਰਹੇ ਹੋ, ਮੈਂ ਵੀ ਰਿਹਾ, ਹੋਰ ਵੀ ਹਰ ਬੰਦਾ ਜਿਹੜਾ ਹੈਗਾ ਜਵਾਨੀ ਦੀ ਉਮਰ ਟੱਪ ਕੇ ਅਤੇ ਫਿਰ ਅੱਗੇ ਜਿਹੜਾ ਹੈਗਾ ਮੈਚਿਓਰ ਅਵਸਥਾ ਦੇ ਵਿੱਚ ਜਾਂਦਾ। ਪਰ ਜਿਹੜਾ ਹੈਗਾ ਇਹ ਉਮਰ ਜਿਹੜੀ ਹੈ ਉਹਦੇ ਵੱਸ ਨਹੀਂ ਹੁੰਦਾ। ਇਸ ਵਾਸਤੇ ਕੋਸ਼ਿਸ਼ ਕੀਤੀ ਜਾਵੇ ਵੀ ਜੇ ਉਹਨਾਂ ਨੂੰ ਨਾ ਇਹੋ ਜਿਹੀਆਂ ਚੀਜ਼ਾਂ ਪਰੋਸੀਆਂ ਜਾਣ ਤਾਂ ਜ਼ਿਆਦਾ ਬਿਹਤਰ ਹੈ।
ਹਾਂਜੀ
ਫਿਰ ਇਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਹੁਣ ਤੁਹਾਡਾ ਕੀ ਪ੍ਰੋਗਰਾਮ ਹੈ, ਅਗਾਂਹ ਕੁਛ ਕਰ ਰਹੇ ਹੋ?
ਹਾਂਜੀ ਹਾਂਜੀ ਸਰ, ਹੁਣ ਮੈਂ ਇੱਕ ਗਾਣਾ ਆ ਰਿਹਾ ਆਪਣਾ ਇੱਥੇ MG7 production 'ਤੇ ਆਪਾਂ ਇੱਕ ਗਾਣਾ ਕਰ ਰਹੇ ਹਾਂ। ਉਹ ਆਪਣਾ ਨੋਨ ਕਮਰਸ਼ੀਅਲ ਗਾਣਾ ਜੀ, ਜਿਵੇਂ ਬਾਬਾ ਭਾਜੀ ਗਾਉਂਦੇ ਆ ਨਾ ਸੱਭਿਆਚਾਰਕ ਗਾਣੇ, ਉਵੇਂ ਹੀ ਗਾਣਾ ਆ ਰਿਹਾ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਉਹ ਗਾਣਾ ਵੀ ਉਨਾ ਹੀ ਪਿਆਰ ਦਿਓਗੇ ਜਿੰਨਾ ਮੇਰਾ ਤੁਸੀਂ ਸਟਰਗਲ ਗਾਣੇ ਨੂੰ ਦਿੱਤਾ ਜੀ।
ਬਹੁਤ ਅੱਛੇ, ਬਹੁਤ ਖੁਸ਼ੀ ਦੀ ਗੱਲ ਹੈ, ਸ਼ੁਭ ਸ਼ਗਨ ਹੈ, ਚੰਗੀ ਗੱਲ ਹੈ ਕਿ ਤੁਸੀਂ ਜਿਹੜੇ ਚੰਗੇ ਗੀਤਾਂ ਨੂੰ ਤਰਜੀਹ ਦੇਣ ਲੱਗੇ ਹੋ। ਹੁਣ ਤੱਕ ਜਿਹੜਾ ਹੈਗਾ ਤੁਹਾਡਾ ਜਿਹੜਾ ਦੋਸਤਾਂ ਮਿੱਤਰਾਂ ਵੱਲੋਂ ਜਾਂ ਰਿਸ਼ਤੇਦਾਰਾਂ ਵੱਲੋਂ ਜਾਂ ਪਰਿਵਾਰ ਵੱਲੋਂ ਜਾਂ ਆਲੇ ਦੁਆਲੇ ਵੱਲੋਂ ਤੁਹਾਡੀ ਗਾਇਕੀ ਨੂੰ ਕਿੰਨਾ ਕੁ ਉਤਸ਼ਾਹਿਤ ਕੀਤਾ ਗਿਆ?
ਸਰ, ਮੇਰੇ ਰਿਸ਼ਤੇਦਾਰ ਵੀ ਬਹੁਤ ਸਪੋਰਟ ਕਰਦੇ ਆ, ਮੇਰੇ ਮਤਲਬ ਵੀ ਫਰੈਂਡ ਸਰਕਲ 'ਚ ਵੀ ਬਹੁਤ ਸਪੋਰਟ ਹੈ ਜੀ। ਬਸ ਜਿਹੜੀ ਸਪੋਰਟ ਸਰ ਪੈਸੇ ਦੀ ਨਹੀਂ ਹੈ ਸਰ, ਉਹ ਥੋੜ੍ਹੀ ਜਿਹੀ ਉੱਥੇ ਦਿੱਕਤ ਆਉਂਦੀ ਹੈ ਜੀ, ਉਹ ਥੋੜ੍ਹੀ ਫਾਈਨੈਂਸ਼ੀਅਲੀ ਪ੍ਰੋਬਲਮ ਆਉਂਦੀ ਹੈ ਨਾ, ਉੱਥੇ ਦਿੱਕਤ ਆਉਂਦੀ, ਬਾਕੀ ਸਾਰੇ ਪਾਸੋਂ ਫੁੱਲ ਸਪੋਰਟ ਹੈ ਜੀ।
ਇੱਕ ਗੱਲ ਹੈ ਨਵਦੀਪ, ਜਿਹੜਾ ਹੈਗਾ ਇੱਕ ਗੋਡ ਗਿਫਟ ਹੈ, ਆਵਾਜ਼ ਜਿਹੜੀ ਹੈਗੀ ਪਰਮਾਤਮਾ ਵੱਲੋਂ ਦਿੱਤੀ ਹੋਈ ਦਾਤ ਹੈ, ਸੁਗਾਤ ਹੈ। ਕੋਈ ਸ਼ੱਕ ਨਹੀਂ ਕਿ ਆਵਾਜ਼ ਦਾ ਹੋਣਾ ਬੇਹੱਦ ਜ਼ਰੂਰੀ ਹੈ, ਪਰ ਜਿਹੜੇ ਹੈਗਾ ਗਾਇਕੀ ਦੇ ਵਿੱਚ ਇੱਕ ਸਟਾਰ ਬਣਨ ਵਾਸਤੇ ਹੋਰ ਬਹੁਤ ਸਾਰੀਆਂ ਜ਼ਰੂਰਤਾਂ ਹੁੰਦੀਆਂ ਨੇ, ਕਿਉਂਕਿ ਗਾਇਕੀ ਦੇ ਖੇਤਰ ਦੇ ਵਿੱਚ ਚੰਗੇ ਦੋਸਤਾਂ ਨੂੰ ਮਿਲਣਾ, ਗਾਇਕੀ ਦੇ ਖੇਤਰ ਜਿਹਦੇ ਬਾਹਰ ਕੰਪੀਟੀਸ਼ਨ ਹੈ, ਮੇਲਿਆਂ 'ਤੇ ਮੁਸਾਫਿਆਂ 'ਤੇ ਆਪਣੀ ਫਨ ਦਾ ਮੁਜ਼ਾਹਰਾ ਕਰਨਾ, ਅਤੇ ਤੁਸੀਂ ਜੋਬ ਕਰਦੇ ਹੋ, ਘਰ ਦੀਆਂ ਮਜਬੂਰੀਆਂ ਜਿਹੜੀਆਂ ਹੈਗੀਆਂ ਉਹ ਜੰਜੀਰਾਂ ਤੁਹਾਡੇ ਪੈਰਾਂ 'ਚ ਪਈਆਂ ਹੋਈਆਂ, ਤੁਸੀਂ ਘਰੋਂ ਕਿਤੇ ਬਾਹਰ ਨਹੀਂ ਜਾਂਦੇ, ਘਰ ਤੱਕ ਹੀ ਹੈ।
ਹਾਂਜੀ
ਹੁਣ ਵੀ ਲੰਬੇ 2 ਸਾਲ ਬਾਅਦ, 3 ਸਾਲ ਬਾਅਦ ਤੁਹਾਡੀ ਮੁਲਾਕਾਤ ਹੋਈ ਹੈ, ਤਾਂ ਤੁਸੀਂ ਆਪਣੇ ਆਪ ਨੂੰ ਕਿਵੇਂ ਸੋਚਦੇ ਹੋ ਕਿ ਉਹ ਜੇ ਮਤਲਬ ਜਿਹੜੇ ਹੈਗਾ ਤੁਸੀਂ ਬਾਹਰ ਨਹੀਂ ਜਾਓਗੇ ਜਾਂ ਦੋਸਤ ਉਹਨਾਂ ਦੇ ਨਾਲ ਤਾਲਮੇਲ ਨਹੀਂ ਕਰੋਗੇ ਤਾਂ ਫਿਰ ਇਸ ਕੰਪੀਟੀਸ਼ਨ ਦੇ ਅੱਜ ਦੇ ਦੌਰ ਦੇ ਵਿੱਚ ਇਹ ਤਾਂ ਆਪਣੇ ਆਪ ਨੂੰ ਜੇ ਸਕਸੈਸ ਕਰ ਸਕੋਗੇ?
ਹਾਂਜੀ ਸਰ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ ਸਰ। ਜਦੋਂ ਕੋਈ ਆਪਾਂ ਨੂੰ ਅੱਗੇ ਰਾਹ ਦਿਸਦਾ ਨਾ ਸਰ, ਮੈਂ ਅੱਜ ਜੇ 12-13 ਹਜ਼ਾਰ ਰੁਪਏ ਜੋਬ ਕਰ ਰਿਹਾ, ਮੈਨੂੰ ਪਤਾ ਵੀ 12-13 ਲੱਖ ਰੁਪਇਆ ਬਣਨਾ ਆ ਗਾਣੇ 'ਤੇ, ਅਤੇ ਮੈਂ ਓਬਵੀਅਸਲੀ ਕਰੂੰਗਾ ਸਰ। ਮੈਂ ਉਦੋਂ ਬਾਹਰ ਨਿਕਲੂੰਗਾ ਜਦੋਂ ਮੈਨੂੰ ਪਤਾ ਵੀ ਆ ਇੱਥੇ ਮੈਨੂੰ ਪੈਸੇ ਬਣ ਰਹੇ ਆ ਜਾਂ ਇੱਥੇ ਮੇਰੀ ਫੈਮਿਲੀ ਸੁਖੀ ਰਹੇਗੀ ਇਸ ਕੰਮ 'ਚ, ਮੈਂ ਉਹ ਓਬਵੀਅਸਲੀ ਛੱਡੂੰਗਾ ਉਸ ਕੰਮ।
ਹੁਣ ਕਦੀ ਕਿਸੇ ਨੇ ਪ੍ਰੋਗਰਾਮਾਂ ਵਾਸਤੇ ਕੋਈ ਆਫਰ ਦਿੱਤੀ?
ਹਾਂ ਸਰ, ਜਾਗਰਣ ਵਗੈਰਾ ਹਜੇ ਵੀ ਕਰ ਲਈਦੇ ਕਈ ਵਾਰੀ ਫਰੈਂਡ ਸਰਕਲ, ਹਾਂ ਯਾਰ ਸਾਡੇ ਜਾਗਰਣ ਹੈ ਅਤੇ ਰਾਤ ਰਾਤ ਮਤਲਬ ਨਵਦੀਪ ਲਾ ਦੇਗਾ, ਮੈਂ ਕੋਈ ਗੱਲ ਸਰ ਕਰਦੇ ਹਾਂ ਜਾਗਰਣ।
ਤੁਸੀਂ ਆਪਣੇ ਗਾਇਕੀ ਦਾ ਫਨ ਦਾ ਮੁਜ਼ਾਹਰਾ ਕਰਨ ਵਾਸਤੇ ਤਾਂ ਜਿਹੜੇ ਹੈਗੇ ਇੱਥੇ ਬਹੁਤ ਸਾਰੇ ਵੱਡੇ ਵੱਡੇ ਸਟਾਰ ਜਿਹੜੇ ਹੈਗੇ ਆ, ਉਹ ਆਪਣੀ ਗਾਇਕੀ ਲੋਕਾਂ ਦੇ ਸਾਹਮਣੇ ਰੱਖਣ ਦੀ ਖਾਤਰ ਵੱਖ-ਵੱਖ ਥਾਵਾਂ 'ਤੇ ਜਾ ਕੇ ਜਿਹੜੇ ਹੈਗੇ ਇੱਕ ਗੀਤ ਦੀ ਮੰਗ ਕਰਦੇ ਸੀ ਵੀ ਮੈਨੂੰ ਇੱਕ ਗੀਤ ਗਾਉਣ ਦਾ ਮੌਕਾ ਦਿੱਤਾ ਜਾਵੇ। ਬੜੇ ਇਹੋ ਜਿਹੇ ਸਟੇਜ ਪ੍ਰੋਗਰਾਮ ਹੁੰਦੇ ਆ, ਬੜੇ ਕੰਪੀਟੀਸ਼ਨ ਹੁੰਦੇ ਆ ਸੱਜੇ ਖੱਬੇ, ਤੁਸੀਂ ਉਹਨਾਂ ਤੱਕ ਕਦੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਸਰ, ਪਹੁੰਚ ਤਾਂ ਕੀਤੀ ਸਰ ਕਈ ਵਾਰੀ, ਮਤਲਬ ਵੀ ਉੱਥੇ ਉਹਨਾਂ ਦੇ ਮਤਲਬ ਸਟੇਜ 'ਤੇ ਉੱਪਰ ਜਾਣ ਦਾ ਸਬੱਬ ਨਹੀਂ ਮਿਲਿਆ ਸਰ। ਕਈ ਬਾਡੀਗਾਰਡ ਵਗੈਰਾ ਹੁੰਦੇ ਆ, ਕੋਈ ਸਿਕਿਉਰਿਟੀ ਐਡੀ ਕੁ ਟਾਈਟ ਹੁੰਦੀ ਹੈ ਕਿ ਨਹੀਂ ਉੱਥੇ ਤੱਕ ਪਹੁੰਚਣ ਦਿੰਦੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਮੈਂ ਬਾਬਾ ਭਾਜੀ ਨੂੰ ਮਿਲਾਂ ਨਾ, ਉਹਨਾਂ ਨਾਲ ਉਹਨਾਂ ਨੂੰ ਆਪਣੀ ਆਵਾਜ਼ ਸੁਣਾਵਾਂ ਵੀ ਮੈਂ ਤੁਹਾਡੇ ਵਾਂਗੂ ਨਾ ਤੁਹਾਨੂੰ ਕਾਪੀ ਕਰਦਾ ਜਾਂ ਕੁਛ ਵੀ ਹੈ, ਗਾਉਣ ਦਾ ਬਹੁਤ ਕੋਸ਼ਿਸ਼ ਕਰਦਾ, ਪਰ ਨਹੀਂ ਕੋਈ ਇਹੋ ਜਿਹਾ ਸਬੱਬ ਨਹੀਂ ਬਣਿਆ ਮੇਰਾ।
ਚਲੋ, ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਪਰ ਜਿਹੜੀ ਹੈਗੀ ਹੈ ਇੰਨੀ ਭੀੜ ਦੇ ਵਿੱਚ ਅੱਜ ਦੇ ਕੰਪੀਟੀਸ਼ਨ ਦੇ ਯੁੱਗ ਵਿੱਚ ਪੈਰ ਰੱਖਣ ਵਾਸਤੇ ਥਾਂ ਤਾਂ ਬਣਾਉਣੀ ਪੈਂਦੀ ਹੈ।
ਹਾਂਜੀ
ਦ੍ਰਿੜ ਇਰਾਦੇ ਅਤੇ ਲੰਬੇ ਜਿਗਰੇ ਜਿਹੜੇ ਰੱਖਣੇ ਪੈਂਦੇ ਆ, ਉਹ ਤੁਸੀਂ ਕਰ ਰਹੇ ਹੋ। ਸਾਡੀ ਬੜੀ ਨੇਕ ਦੁਆਵਾਂ ਤੁਹਾਡੇ ਨਾਲ ਨੇ ਕਿ ਤੁਸੀਂ MG 7 production 'ਤੇ ਆਪਣਾ ਨਵਾਂ ਗੀਤ ਜਿਹੜਾ ਲੈ ਕੇ ਆ ਰਹੇ ਹੋ। ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਗੀਤ ਜਿਹੜਾ ਹੈਗਾ ਉਹ ਇੱਕ ਵਾਰੀ ਉਹ ਗੀਤ ਜਿਹੜਾ ਹੈਗਾ ਤੁਹਾਨੂੰ ਸਟਾਰ ਬਣਾਵੇ। ਤੁਸੀਂ ਸਟਾਰ ਬਣਨ ਦੇ ਸਮਰੱਥ ਹੋ, ਤੁਹਾਡੀ ਗਾਇਕੀ ਦੇ ਵਿੱਚ ਜਿਹੜੀ ਹੈਗੀ ਹੈ ਉਹ ਕਸ਼ਿਸ਼ ਹੈ, ਤੁਹਾਡੇ ਕੋਲੇ ਦਮ ਹੈ। ਮੈਂ ਚਾਹੁੰਦਾ ਕਿ ਅਸੀਂ ਜਿਹੜੇ ਹੈਗਾ ਮੁਲਾਕਾਤ ਦੀ ਸਮਾਪਤੀ ਵੱਲੇ ਵਧ ਰਹੇ ਹਾਂ, ਕਿਉਂ ਨਾ ਕਿਸੇ ਖੂਬਸੂਰਤ ਗੀਤ ਦੇ ਨਾਲ ਜਿਹੜੇ ਹੈਗਾ ਮੁਲਾਕਾਤ ਦੀ ਸਮਾਪਤੀ ਕਰੀਏ।
ਹਾਂਜੀ। ਖੂਬਸੂਰਤ ਗੀਤ ਸਰ ਇੱਕ ਗਾਣਾ ਕਮਲ ਖਾਨ ਜੀ ਦਾ ਸੁਣਾ ਦਿੰਦਾ ਤੁਹਾਨੂੰ ਮੈਂ।
ਜੀ।
ਤੂੰ ਸਾਡੇ ਨਾਲ ਖੇਡ ਗਿਓ ਚਾਲ ਵੇ, ਤੂੰ ਸਾਡਾ ਕੀਤਾ ਮੰਦੜਾ ਜਿਹਾ ਹਾਲ ਵੇ। ਵੇ ਮੈਨੂੰ ਕੀ ਪਤਾ ਸੀ ਹਾਏ ਵੇ ਤੇਰੇ ਦਿਲ ਵਿੱਚ ਚੋਰ ਸੀ। ਸੱਚ ਦੱਸ ਦਿੰਦਾ ਹਾਏ, ਸੱਚ ਦੱਸ ਦਿੰਦਾ ਹਾਏ ਵੇ ਤੇਰੀ ਲੱਗੀ ਕਿਤੇ ਹੋਰ ਸੀ।
ਓਏ ਹੋਏ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਖੂਬਸੂਰਤ।
Thank you, thank you sir, thank you,
ਕੋਈ ਸ਼ੱਕ ਨਹੀਂ ਕਿ ਤੁਹਾਡੀ ਆਵਾਜ਼ ਦੇ ਵਿੱਚ ਇੱਦਾਂ ਲੱਗਦੀ ਹੈ ਜਿਵੇਂ ਸ਼ਹਿਦ ਵਿੱਚ ਗੁਲਾਬ ਗੁੰਨਿਆ ਹੋਵੇ, ਬੜੀ ਮਿੱਠੀ ਆਵਾਜ਼ ਹੈ।
thank you sir, thank you
ਸਾਡੀਆਂ ਦੁਆਵਾਂ ਨੇ ਕਿ ਤੁਸੀਂ ਆਪਣੀ ਮੰਜ਼ਿਲ ਦੇ ਉੱਤੇ ਜਲਦੀ ਪਹੁੰਚੋ, ਕਾਮਯਾਬ ਹੋ। ਸਾਡੇ ਸਮਾਜ ਨੂੰ, ਸਾਡੇ ਪੰਜਾਬੀ ਸਮਾਜ ਨੂੰ ਜਿਹੜੀ ਹੈਗੀ ਤੁਹਾਡੇ ਵਰਗੇ ਗਾਇਕਾਂ ਦੀ ਲੋੜ ਹੈ। ਦਰਸ਼ਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇਹੋ ਜਿਹੇ ਜਿਹੜੇ ਗਾਇਕ ਹੈਗੇ ਆ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ, ਉਹਨਾਂ ਨੂੰ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਉਹਨਾਂ ਨੂੰ ਜਿਹੜੇ ਹੈਗਾ ਉਹਨਾਂ ਦੀ ਆਰਥਿਕ ਮਦਦ ਕਰੋ, ਨਹੀਂ, ਅਸੀਂ ਚਾਹੁੰਦੇ ਹਾਂ ਤੁਸੀਂ ਉਹਨਾਂ ਨੂੰ ਬਣਦਾ ਹੱਕ ਦਿਓ, ਉਹਨਾਂ ਨੂੰ ਜਿਹੜੇ ਹੈਗੇ ਆ ਸੁਣੋ ਚੰਗੀ ਕੇ, ਉਹਨਾਂ ਨੂੰ ਕਮੈਂਟ ਕਰੋ ਉਹਨਾਂ ਦੀ ਵੀਡੀਓ ਦੇ ਵਿਚਕਾਰ, ਉਹਨਾਂ ਨੂੰ ਹੌਸਲਾ ਅਫਜ਼ਾਈ ਦਿਓ, ਉਹਨਾਂ ਦੇ ਮਾਰਗਦਰਸ਼ਕ ਬਣੋ, ਉਹਨਾਂ ਦੀ ਗਾਈਡਲਾਈਨ ਉਹਨਾਂ ਨੂੰ ਦਿਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸੋ ਦੋਸਤੋ, ਇਹ ਸਨ navdeep navi. Navdeep, MG telecast ਤੁਹਾਡੇ ਕੋਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਕੋਈ ਦਿਲ ਦੀ ਗੱਲ ਅਸੀਂ ਜਿਹੜੀ ਤੁਹਾਨੂੰ ਨਾ ਪੁੱਛਣੋਂ ਰਹਿ ਗਏ ਹੋਈਏ ਜਾਂ ਤੁਹਾਡੇ ਮਨ 'ਚ ਕੋਈ ਗੱਲ ਹੋਵੇ ਜਿਹੜੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਸਰ, ਮੈਂ MG telecast ਜ਼ਰੀਏ ਕੁਛ ਕਹਿਣਾ ਚਾਹੁੰਦਾ ਵੀ ਮੈਨੂੰ ਜੇ ਕੋਈ ਕੰਪਨੀ ਬਾਊਂਡੇਸ਼ਨ ਕਰਦੀ ਹੈ ਮੇਰੇ ਨਾਲ ਹੈ ਨਾ, ਕੋਈ ਵਧੀਆ ਪ੍ਰੋਜੈਕਟ ਮੇਰੇ ਨਾਲ ਰਲ ਕੇ ਕਰਦੀ ਹੈ, ਤਾਂ ਮੈਂ ਉਹਨਾਂ ਦੀ ਉਮੀਦਾਂ 'ਤੇ ਖਰਾ ਉਤਰੂੰਗਾ ਅਤੇ ਜੇ ਕੋਈ ਫਾਈਨੈਂਸ਼ਲੀ ਕੋਈ ਹੈਲਪ ਕਰਨਾ ਚਾਹੁੰਦਾ ਤਾਂ ਮੇਰੀ ਕਰ ਸਕਦਾ ਜੀ।
ਸੋ ਦੋਸਤੋ, ਇਹ ਸਨ navdeep navi। ਸਾਡੀ ਇਹ ਮੁਲਾਕਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ। ਬਾਕੀ ਜਿਹੜੇ ਵੀ ਦੋਸਤਾਂ ਮਿੱਤਰਾਂ ਨੇ ਅਜੇ ਤੱਕ MG telecast ਨੂੰ ਸਬਸਕ੍ਰਾਈਬ ਨਹੀਂ ਕੀਤਾ, MG telecast ਨੂੰ ਸਬਸਕ੍ਰਾਈਬ ਕਰ ਲਵੋ। ਸਾਡੀਆਂ ਸੈਂਕੜੇ ਮੁਲਾਕਾਤਾਂ ਇਹੋ ਜਿਹੇ ਹੋਰ ਕਲਾਕਾਰਾਂ ਦੀਆਂ ਜਿਹੜੀਆਂ MG telecast ਉੱਪਰ ਤੁਸੀਂ ਵੇਖ ਸਕਦੇ ਹੋ। ਬਹੁਤ ਸਾਰੇ ਜਿਹੜੇ ਡਿਜ਼ਰਵ ਕਰਦੇ ਕਲਾਕਾਰ ਹੈ, ਜਿਨ੍ਹਾਂ ਦੀਆਂ ਮੁਲਾਕਾਤਾਂ MG telecast ਉੱਪਰ ਸੀ, ਅੱਜ ਉਹਨਾਂ ਵਿੱਚੋਂ ਬਹੁਤ ਸਾਰੇ ਬੱਚੇ ਜਿਹੜੇ ਉਹ ਆਪਦੇ ਮੁਕਾਮ 'ਤੇ ਪਹੁੰਚ ਚੁੱਕੇ ਆ, ਸਟਾਰ ਨੇ, ਆਪਦੀ ਰੋਜੀ ਰੋਟੀ ਦੇ ਕਿੱਤੇ 'ਤੇ ਪਹੁੰਚ ਚੁੱਕੇ ਆ। ਸੋ ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਮੁਲਾਕਾਤ ਦੇ ਨਾਲ, ਤਦ ਤੱਕ ਤੁਸੀਂ ਵੇਖਦੇ ਰਹੋ MG telecast.